ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਅੱਜ ਤੁਹਾਨੂੰ ਦਿਖਾਉਂਦੇ ਆ ਨਰਮੇ ਤੇ ਸਪਰੇਅ ਕਰਦੇ ਹੋਏ ਬੰਦੇ ਸਾਡੇ। ਉਹ ਬੈਠੇ ਮੇਰੀ ਵੇਟ ਕਰੀ ਜਾਂਦੇ ਆ। ਪਿੰਡ ਦਾ ਮਾਹੌਲ ਦੇਖੋ ਕਿੰਨਾ ਹਰਿਆਲੀ ਹਰਿਆਲੀ, ਵਧੀਆ ਸਾਰਾ ਕੁਝ ਆ। ਸਾਡਾ ਡਰਾਈਵਰ, ਹੋਰ ਸਾਡਾ ਸੀਰੀ ਰੱਖੇ ਹੋਏ ਬੰਦੇ। ਚਲੋ ਬਈ
ਮੈਂ ਕਿਤੇ ਭੈਣ ਚੋ ਚੜੇ ਨਾ ਲੈਫਟ ਤੇ ਨਾ ਪੈਰ ਮਾਰਦੀ।
ਤੁਹਾਨੂੰ ਦਿਖਾ ਤੁਹਾਨੂੰ ਦਿਖਾਉਂਦੇ ਆ ਸਾਰਾ ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ। ਦੇਖੋ ਬਾਈ ਕਿੱਦਾਂ ਚੱਲਦਾ ਟਰੈਕਟਰ, ਡੀਜੇ ਲੱਗੇ ਹੋਏ ਨੇ, ਗਾਣੇ ਲੱਗੇ ਹੋਏ ਨੇ। ਦੇਖੋ ਨਰਮਾ
ਉਹ ਗੱਡ ਆ ਜਿਹੜੇ ਸਾਡੇ ਮੁੰਡੇ ਜਮਾਂ ਠਾਂ ਨੀ ਬਾਡੀ।
ਆ, ਵੇਖੋ ਪਿੰਡ ਦਾ ਠੇਕਾ, ਇੱਕ ਠੇਕਾ ਪਿੰਡ 'ਚ ਆ। ਬੰਦਾ ਬਹੁਤ ਪੀਂਦਾ ਡੇਲੀ, ਰਾਤ ਨੂੰ ਦੋ ਤਿੰਨ ਪੂਏ ਮਾਰ ਕੇ ਪੀਂਦਾ। ਦੇਖੋ ਜੀ, ਉਹ ਦੇਖੋ ਮੂੰਗੀ, ਦੇਖੋ ਮੂੰਗੀ ਕਿੰਨੀ ਵਧੀਆ ਖੜੀ ਆ। ਲੋ ਬਾਈ, ਹੋ ਗਿਆ ਕੰਮ ਸ਼ੁਰੂ ਸਪਰੇਅ ਦਾ, ਕਰਦੇ ਆ ਸਪਰੇਅ, ਦਿਖਾਉਂਦੇ ਆ ਤੁਹਾਨੂੰ, ਬਣੇ ਰਹੋ ਸਾਡੇ ਨਾਲ। ਆ ਸਾਡਾ ਬਾਈ ਟਰੈਕਟਰ ਚਲਾ ਰਿਹਾ, ਦੇਖੋ ਪੈਂਦੀ ਆ ਫਿਰ ਧੱਕ, ਸਪਰੇਅ ਹੁੰਦੀ ਆ, ਮੀਂਹ ਵਾਂਗੂ ਬਾਛੜ ਕਰਦਾ ਵਿਚਾਰਾ। ਜ਼ਿਮੀਂਦਾਰਾਂ ਦੀ ਵੀ ਕੋਈ ਜ਼ਿੰਦਗੀ ਨਹੀਂ ਬਾਈ, ਬਸ ਇਹ ਤਾਂ ਸਪਰੇਆਂ ਸਪਰੇਅ ਮਾਰ ਜਾਂਦੀਆਂ ਨੇ। ਦੇਖੋ ਸਾਰੀ ਜਗ੍ਹਾ ਤੇ ਹੋ ਰਿਹਾ। ਮੂੰਗੀ ਦੇਖੋ ਕਿੰਨੀ ਵਧੀਆ ਖੜੀ ਹੈ, ਮੂੰਗੀ ਹੈ ਇਹ। ਹਾਂਜੀ, ਚਲੋ ਦੇਖਦੇ ਆ ਬਾਕੀ ਕਰਦੇ ਆ। ਚੱਲਿਆ ਘਰ ਨੂੰ, ਹੁਣ ਆ ਕੇ ਖਾਵਾਂਗੇ ਰੋਟੀਆਂ, ਫਿਰ ਸ਼ਾਮ ਨੂੰ ਆ ਕੇ ਗੁੱਡਾਂਗੇ ਨਰਮਾ।
ਸਾਫ ਲੋ ਜੀ ਕੋਈ
ਦੇਖੋ ਕਿੰਨੀ ਸੋਹਣੀ ਫਸਲ ਖੜੀ ਆ ਲੋਕਾਂ ਦੀ, ਏਦਾਂ ਹੀ ਫਸਲ ਖੜੀ ਰਵੇ। ਜੇ ਐਤਕੀ ਨਰਮਾ ਵਧੀਆ ਹੋ ਗਿਆ, ਆਹ ਬੰਦੇ ਨੂੰ ਆਪਾਂ ਸਕੂਟਰੀ ਗਿਫਟ ਕਰ ਦੇਣੀ ਆ, ਤੇ ਉਹ ਬੰਦੇ ਨੂੰ ਚਿੱਟਾ ਕੁੜਤਾ ਪਜਾਮਾ ਸਵਾ ਕੇ ਦੇ ਦੇਣਾ ਜੇ ਐਤਕੀ ਨਰਮਾ ਵਧੀਆ ਹੋ ਗਿਆ।
ਤੈਨੂੰ ਹੀ ਸੋਹਣਾ ਲੱਗਦਾ, ਭੈਣ ਚੋ ਖਰਚੇ ਨਹੀਂ ਪੂਰੇ। ਹਾਂ ਓਏ, ਪੰਜ ਲੱਖ ਖਰਚਾ ਹੋ ਗਿਆ, ਛੇ ਲੱਖ ਦੀ ਫਸਲ ਆਉਂਦੀ ਆ, ਲੱਖ ਰੁਪਇਆ ਫਸਲ ਆ ਗਈ ਮੂੰਹ ਤੇ।
ਬਸ ਇਦਾਂ ਹੀ ਇਦਾਂ ਹੀ ਬੰਦਾ ਮਿਹਨਤ ਕਰੀ ਜਾਵੇ, ਇਹਨੂੰ ਸਕੂਟਰੀ ਪੱਕਾ। ਹੋਰ
ਇਹ ਯਾਰ ਪਿੱਛੇ ਨਹੀਂ ਸੱਚੇ ਡਰਮ ਲੈ ਲਿਆ ਗਿਆ। ਹਾਂ, ਡਰਮ ਲੈ ਲਿਆ।
ਕੇ ਘਰੇ ਹੁਣ ਆਪਾਂ ਲਾਤਾ ਟਰੈਕਟਰ ਬੈਕ, ਸਾਡਾ ਬੰਦਾ ਲੱਗਿਆ ਟਰੈਕਟਰ ਬੈਕ ਲਾਉਣ। ਡੰਗਰ ਖੜੇ ਆਪਣੇ, ਗਾਵਾਂ ਮੱਝਾਂ। ਹਾਂ ਰਾਮੂ, ਟਰੈਕਟਰ ਲਾ ਕੇ ਰੋਟੀ ਖਾ ਲਈ, ਠੀਕ ਆ? ਓਕੇ ਬਾਈ, ਤੂੰ ਵੀ ਰੋਟੀ ਖਾ ਲਈ ਜਾ ਕੇ, ਠੀਕ ਆ? ਦਿਹਾੜੀ ਪਾਪੇ ਤੋਂ ਲੈ ਲਿਓ, ਠੀਕ ਆ? ਪਾਪਾ ਉੱਥੇ ਬੈਠਾ ਦਿਹਾੜੀ ਦੇ ਦੂਗਾ ਤੁਹਾਨੂੰ।
ਹੌਲੀ ਹੌਲੀ ਇੱਦਾਂ ਕਰਦੇ ਕਰਦੇ ਦੇਖੋ ਆਪਾਂ ਕਰ ਲੈਣਾ। ਮੰਜੇ ਡਾਏ ਹੋਏ ਨੇ ਸੀਰੀਆਂ ਵਾਸਤੇ। ਗਾਂ ਆਪਣੀ ਗਾਂ ਵਿਚਾਰੀ ਸੂਣ ਵਾਲੀ ਆ, ਤਿੰਨ ਚਾਰ ਦਿਨ ਤੱਕ ਸੂ ਜਾਣੀ ਆ। ਚਲੋ ਮਿਲਦੇ ਆ ਹੁਣ ਅਗਲੇ ਵਲੋਗ। ਕਰੋ ਰੈਸਟ, ਕਰੋ ਆਰਾਮ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘਰੇ ਹੁਣ ਆਪਾਂ ਲਾਤਾ ਟਰੈਕਟਰ ਬੈਕ। ਸਾਡਾ ਬੰਦਾ ਲੱਗਿਆ ਟਰੈਕਟਰ ਬੈਕ ਲਾਉਣ। ਡੰਗਰ ਖੜੇ ਆਪਣੇ, ਗਾਵਾਂ ਮੱਝਾਂ। ਹਾਂ ਰਾਮੂ, ਟਰੈਕਟਰ ਲਾ ਕੇ ਰੋਟੀ ਖਾ ਲਈ, ਠੀਕ ਆ? ਓਕੇ ਬਾਈ, ਤੂੰ ਵੀ ਰੋਟੀ ਖਾ ਲਈ ਜਾ ਕੇ, ਠੀਕ ਆ? ਦਿਹਾੜੀ ਪਾਪੇ ਤੋਂ ਲੈ ਲਿਓ, ਠੀਕ ਆ? ਪਾਪਾ ਉੱਥੇ ਬੈਠਾ ਦਿਹਾੜੀ ਦੇ ਦੂਗਾ ਤੁਹਾਨੂੰ। ਹੌਲੀ ਹੌਲੀ ਇੱਦਾਂ ਕਰਦੇ ਕਰਦੇ ਦੇਖੋ ਆਪਾਂ ਕਰ ਲੈਣਾ। ਮੰਜੇ ਡਾਏ ਹੋਏ ਨੇ ਸੀਰੀਆਂ ਵਾਸਤੇ। ਗਾਂ ਆਪਣੀ ਗਾਂ ਵਿਚਾਰੀ ਸੂਣ ਵਾਲੀ ਆ, ਤਿੰਨ ਚਾਰ ਦਿਨ ਤੱਕ ਸੂ ਜਾਣੀ ਆ। ਚਲੋ ਮਿਲਦੇ ਆ ਹੁਣ ਅਗਲੇ ਵਲੋਗ। ਕਰੋ ਰੈਸਟ, ਕਰੋ ਆਰਾਮ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।